ਹਾਂਜੀ, ਟੌਪ, ਪਲਾਜ਼ੋ ਐਂਡ ਦੁਪੱਟਾ ਮਿਲੇਗਾ। ਜੋ ਸਟੱਫ ਰਹੇਗਾ, ਉਹ ਜਾਰਜਟ ਦਾ ਰਹੇਗਾ। ਟੌਪ ਦਾ ਇਨਰ ਮਾਈਕਰੋ ਕਾਟਨ, ਪੈਂਟ ਦਾ ਵੀ ਮਾਈਕਰੋ ਕਾਟਨ ਰਹੇਗਾ ਇਨਰ। ਟੌਪ ਦੀ ਲੈਂਥ ਸੰਤਾਲੀ ਅਠਤਾਲੀ ਰਹੇਗੀ, ਪਲਾਜ਼ੋ ਦੀ ਲੈਂਥ ਚਾਲੀ ਇਕਤਾਲੀ ਰਹੇਗੀ, ਦੁਪੱਟੇ ਦੀ ਕੱਟ ਜੋ ਰਹੇਗੀ ਦੋ ਵੀਹ ਰਹੇਗੀ। ਜਾਰਜਟ ਦਾ ਸਟੱਫ ਆ, ਸਾਈਜ਼ ਉੱਪਰ ਮੈਂਸ਼ਨ ਆ। ਤੇਰਾਂ ਸੌ ਪੰਜਾਹ ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਪੰਜ ਮੀਟਰ ਸੂਟ ਰਹੇਗਾ ਮਸਲੀਨ ਕਾਟਨ ਦਾ, ਫੈਂਸੀ ਥ੍ਰੈਡ ਵਰਕ ਮਿਲੇਗਾ ਘੇਰੇ ਤੇ, ਬਾਜ਼ੂ ਤੇ। ਸਵਾ ਦੋ ਮੀਟਰ ਮਸਲੀਨ ਕਾਟਨ ਦਾ ਦੁਪੱਟਾ ਛੇ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਵੈਲਵਟ ਦਾ ਸੂਟ ਰਹੇਗਾ ਜੀ ਸਾਢੇ ਤਿੰਨ ਮੀਟਰ ਵੱਡੇ ਪਣੇ 'ਚ, ਨਾਲ ਦੁਪੱਟਾ ਮਿਲੇਗਾ, ਦੋ ਪੈਂਤੀ ਦੁਪੱਟੇ ਦੀ ਕੱਟ ਮਿਲੇਗੀ। ਸੂਟ ਤੇ ਵੀ ਤੁਹਾਨੂੰ ਘੇਰੇ ਤੇ ਵਰਕ ਮਿਲੇਗਾ ਔਰ ਇਸ ਦਾ ਜੋ ਵੈਲਵਟ ਦਾ ਦੁਪੱਟਾ ਮਿਲੇਗਾ ਨਾਲ, ਉਸ ਤੇ ਵੀ ਤੁਹਾਨੂੰ ਵਰਕ ਮਿਲੇਗਾ। ਛੇ ਸੌ ਨੜਿੰਨਵੇਂ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਤੇ ਲੈਸ ਲੱਗੀ ਹੋਈ ਹੈ। ਸੇਲ ਆਏ ਸੂਟ ਸੇਲ ਤੇ ਨੇ। ਨੈਕਸਟ ਮੈਚਿੰਗ ਸੂਟ ਰਹਿਣਗੇ ਪਸ਼ਮੀਨਾ ਦੇ, ਵਿਦਆਊਟ ਦੁਪੱਟਾ, ਪਿਓਰ ਪਸ਼ਮੀਨਾ। ਪ੍ਰਿੰਟਡ ਇਸ ਦੇ ਨਾਲ ਸ਼ਰਟ ਰਹੇਗੀ, ਪਲੇਨ ਇਸ ਦੇ ਨਾਲ ਸੈਲਫ ਪ੍ਰਿੰਟ ਵਾਲੀ ਬਾਟਮ ਰਹੇਗੀ। ਤੁਸੀਂ ਮੈਚਿੰਗ ਵੀ ਬਾਈ ਕਰ ਸਕਦੇ ਹੋ, ਆਲ ਓਵਰ ਪੰਜ ਮੀਟਰ ਸੂਟ ਵੀ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਦਾ ਪ੍ਰਾਈਸ ਰਹੇਗਾ ਸੱਤ ਸੌ। ਪੰਜ ਮੀਟਰ ਮਸਲੀਨ ਕਾਟਨ ਦਾ ਸੂਟ ਆ, ਥ੍ਰੈਡ ਵਰਕ ਮਿਲੇਗਾ, ਦੁਪੱਟਾ ਸਵਾ ਦੋ ਮੀਟਰ ਸ਼ਿਫੋਨ ਦਾ, ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੇਗਾ। ਛੇ ਸੌ ਨੜਿੰਨਵੇਂ ਵਿੱਚ ਤੁਸੀਂ ਕੋਈ ਵੀ ਇਹਨਾਂ ਚੋਂ ਸੂਟ ਬਾਈ ਕਰ ਸਕਦੇ ਹੋ। ਇਹ ਆਪਣੇ ਕੋਲ ਪਾਰਟੀ ਵੇਅਰ ਸੂਟ ਰਹਿਣਗੇ ਜੀ। ਵੈਲਵਟ ਦਾ ਸੂਟ ਰਹੇਗਾ, ਔਰਗੈਂਜ਼ਾ ਦੁਪੱਟਾ ਸ਼ਰਟ ਤੇ, ਨੈਕ ਤੇ ਵਰਕ ਆ, ਸਲੀਵਸ ਤੇ ਵਰਕ ਆ। ਇਹਨਾਂ ਵਿੱਚ ਇਹੀ ਜੋ ਆਪਾਂ ਕਲਰ ਐਡ ਕੀਤੇ ਨੇ, ਇਹੀ ਮਿਲਣਗੇ। ਇਹ ਵੀ ਆਪਣੇ ਕੋਲ ਵੈਲਵਟ ਦਾ ਸੂਟ ਰਹੇਗਾ, ਹੈਵੀ ਸਲੀਵਸ ਰਹਿਣੀ ਹੈ, ਹੈਂਡ ਵਰਕ ਹੋਇਆ, ਕੱਟ ਵਰਕ ਰਹੇਗਾ ਦੁਪੱਟੇ ਤੇ। ਇਹ ਵੀ ਵੈਲਵਟ ਦਾ ਸੂਟ ਰਹੇਗਾ ਜੀ, ਔਰਗੈਂਜ਼ਾ ਦੁਪੱਟਾ, ਗੋਟਾ ਪੱਤੀ ਵਰਕ ਆ ਦੁਪੱਟੇ ਤੇ, ਸਲੀਵਸ ਤੇ ਵੀ ਵਰਕ ਆ। ਇਹ ਵੀ ਆਪਣੇ ਕੋਲ ਵੈਲਵਟ ਦਾ ਹੀ ਸੂਟ ਰਹੇਗਾ, ਔਰਗੈਂਜ਼ਾ ਦਾ ਹੀ ਦੁਪੱਟਾ, ਦੁਪੱਟੇ ਤੇ ਲੈਸ ਲੱਗੀ ਮਿਲੇਗੀ। ਇਹ ਵੀ ਪਾਰਟੀ ਵੇਅਰ ਸੂਟ ਆ। ਇਹ ਵੀ ਵੈਲਵਟ ਦਾ ਪੰਜ ਮੀਟਰ ਵਿਸਕੋਸ ਔਰਗੈਂਜ਼ਾ ਦਾ ਥ੍ਰੀ ਡੀ ਦੁਪੱਟਾ ਰਹੇਗਾ। ਇਹ ਵੀ ਪਾਰਟੀ ਵੇਅਰ ਸੂਟ ਰਹੇਗਾ, ਸ਼ਰਟ ਰਹੇਗਾ ਔਰਗੈਂਜ਼ਾ ਦਾ। ਤੁਸੀਂ ਦੇਖ ਸਕਦੇ ਹੋ, ਨੈਕ ਤੇ ਵੀ ਬਹੁਤ ਪਿਆਰਾ ਵਰਕ ਹੋਇਆ ਸ਼ਰਟ ਤੇ, ਫਰੰਟ ਤੇ ਵੀ, ਔਰ ਇਸ ਦੀ ਬਾਟਮ ਹੈਵੀ ਰਹੇਗੀ ਵਰਕ ਵਾਲੀ, four side border, heavy organza ਦਾ ਦੁਪੱਟਾ ਰਹੇਗਾ। ਉਨੱਤੀ ਸੌ ਨੜਿੰਨਵੇਂ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ। ਇਹ ਰੈਡੀਮੇਡ ਆਪਣੇ ਕੋਲ ਕੁੜਤਾ ਰਹੇਗਾ, plus pant and plus dupatta। Kurta the fabric cotton, pant the fabric cotton, ਦੁਪੱਟੇ ਦਾ ਫੈਬਰਿਕ ਮਲਮਲ। ਕੁੜਤੀ ਦੀ ਲੈਂਥ ਚੁਤਾਲੀ ਰਹੇਗੀ, ਪੈਂਟ ਦੀ ਲੈਂਥ ਅਠੱਤੀ ਰਹੇਗੀ, ਦੁਪੱਟੇ ਦੀ ਲੈਂਥ ਦੋ ਮੀਟਰ ਰਹੇਗੀ। ਸਾਈਜ਼ ਮੈਂਸ਼ਨ ਆ, ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਅੱਠ ਸੌ ਨੜਿੰਨਵੇਂ ਦੇ ਵਿੱਚ ਘਰ ਬੈਠੇ ਇਸ ਨੂੰ ਬਾਈ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।